ਸਭ ਤੋਂ ਪਹਿਲਾਂ ਤਾਂ ਮੈਂ ਆਵਾਮ ਨੂੰ ਮੁਬਾਰਕਬਾਦ ਦਊਂਗਾ ਕਿ ਜਦੋਂ ਇੱਦਾਂ ਦੇ ਖੂਨਦਾਨ ਕੈਂਪ ਲੱਗਦੇ ਹੈ, ਉਦੋਂ ਪਤਾ ਲੱਗਦਾ ਚੋਰ ਤੇ ਚੌਂਕੀਦਾਰ ਕੌਣ ਹੈ, ਸ਼ਰਾਬ ਤੇ ਸ਼ਰਬਤ ਦਾ ਕੀ ਫਰਕ ਹੈ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਫੋਕਲ ਪੁਆਇੰਟ ਵਿਖੇ ਬੜੇ ਮਾਣ ਤੇ ਸਤਿਕਾਰ ਦੇ ਯੋਗ ਜਿਹੜੀ ਪੰਜਾਬ ਦੇ ਵਿੱਚ ਰਾਤ ਦਿਨ ਗਰੀਬਾਂ ਦੀ ਮਦਦ ਕਰ ਰਹੀ ਹੈ, ਲੋੜਵੰਦਾਂ ਦੀ ਮਦਦ ਕਰ ਰਹੀ ਹੈ, ਮੇਰੀ ਮੁਰਾਦ ਸੁਰਕਸ਼ਾ ਭਾਰਤੀ ਫਾਊਂਡੇਸ਼ਨ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਤੇ ਸਾਰੀ ਟੀਮ ਨੇ ਰਲ ਕੇ ਬਹੁਤ ਵੱਡਾ ਯੋਗਦਾਨ ਪਾਇਆ। ਮੈਨੂੰ ਪਹਿਲੀ ਵਾਰੀ ਇੱਦਾਂ ਦੇਖਣ ਨੂੰ ਮਿਲਿਆ ਹੈ ਵੀ ਜਿਹੜਾ ਕੋਈ ਖੂਨਦਾਨ ਕਰਨ ਵਾਸਤੇ ਲੇਬਰ ਤਬਕੇ ਦਾ ਕਲਾਸ ਦੇ ਕੋਈ ਬੰਦੇ ਆਉਂਦੇ ਹੋਣ ਤੇ ਉਹਨਾਂ ਨੂੰ ਘਿਓ ਦੇ ਕੇ ਵੀ ਤੋਰਿਆ ਜਾਂਦਾ। ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰੂੰਗਾ ਸਾਰੀ ਟੀਮ ਦਾ। ਰੋਹਿਤ ਬੰਸਲ ਜੀ ਸਾਡੇ ਪ੍ਰਧਾਨ ਹੈ, ਨੰਦਾ ਜੀ ਸਾਡੇ ਬਹੁਤ ਸੀਨੀਅਰ ਸਾਡੇ ਸਾਥੀ ਨੇ, ਜਿੰਨੇ ਵੀ ਇਹ ਸਾਰੀ ਟੀਮ ਵਾਲੇ ਨੇ, ਇਹਨਾਂ ਨੇ ਬੜੀ ਇਮਾਨਦਾਰੀ ਨਾਲ ਇਸ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਬਾਕੀ ਵੀ ਤੁਹਾਡੇ ਚੈਨਲ ਜ਼ਰੀਏ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਕੰਮ ਕਰਨ ਲਈ ਤੁਸੀਂ ਇਸ ਸੰਸਥਾ ਦਾ ਸਾਥ ਦੇਵੋ ਜਾਂ ਕਿਤੇ ਹੋਰ ਜਿੱਥੇ ਵੀ ਕੈਂਪ ਲੱਗਦਾ ਉੱਥੇ ਤੁਸੀਂ ਸਾਥ ਦੇਵੋ। ਜਿਹੜੇ ਬਲੱਡ ਡੋਨੇਟ ਕਰ ਸਕਦੇ ਨੇ, ਉਹ ਬਲੱਡ ਡੋਨੇਟ ਕਰਨ, ਕਿਉਂਕਿ ਇਹ ਸਭ ਤੋਂ ਵੱਡਾ ਦਾਨ ਹੈ, ਇਹ ਸਭ ਤੋਂ ਕੀਮਤੀ ਦਾਨ ਹੈ। ਇਸ ਕਰਕੇ ਮੇਰੇ ਮਨ ਨੂੰ ਬੜੀ ਸਕੂਨ ਮਿਲਿਆ ਇੱਥੇ ਆ ਕੇ। ਸ਼ਹਿਰ ਦਾ ਡਿਪਟੀ ਮੇਅਰ ਹੋਣ ਦੇ ਨਾਤੇ, ਆਮ ਆਦਮੀ ਪਾਰਟੀ ਦਾ ਮੈਂ ਸੂਬਾ ਸਕੱਤਰ ਹੋਣ ਦੇ ਨਾਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਵਧਾਈ ਦਊਂਗਾ। ਧੰਨਵਾਦ ਜੀ।
ਮੈਂ ਜਗਦੀਪ ਜੱਗਾ ਜੀ ਦਾ ਜੀ ਉਰੇ ਆਉਣ 'ਤੇ ਬਹੁਤ ਧੰਨਵਾਦ ਕਰਦਾ। ਇਹ ਉਰੇ ਆਏ ਤੇ ਜਿਹੜੇ ਮੈਂਬਰ ਸਾਡੇ ਆਏ ਨੇ, ਜਿਹੜੇ ਸਾਡੇ ਲੇਬਰ ਸਟਾਫ ਆਇਆ ਹੈਗਾ, ਉਹਨਾਂ ਨੂੰ ਜਿਹੜਾ ਸਹਿਯੋਗ ਕਰ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ, ਇੱਕ ਬਲੈਸਿੰਗ ਦੇ ਰਹੇ ਨੇ। ਇਹ ਬਹੁਤ ਵਧੀਆ ਉਪਰਾਲਾ ਸੀ। ਕੱਲ੍ਹ ਨੂੰ ਰਾਤੀ ਫੋਨ ਕੀਤਾ ਸੀ, ਬਹੁਤ ਸ਼ੋਰਟ ਸਮੇਂ 'ਤੇ ਟਾਈਮ ਕੱਢ ਕੇ ਆਏ ਨੇ। ਤੇ ਜਿਵੇਂ ਕਿ ਇਹ ਕਹਿ ਰਹੇ ਨੇ ਕਿ ਸਾਨੂੰ ਕੁਝ ਮੈਂਬਰਸ ਨੇ ਕਿਹਾ ਸੀ ਕਿ ਜਿਵੇਂ ਲੇਬਰ ਹੈ ਤਾਂ ਇਹਨਾਂ ਨੂੰ ਰਹਿੰਦਾ ਕਿ ਜਿਵੇਂ ਇਹਨਾਂ ਨੂੰ ਥੋੜ੍ਹੀ ਖੁਰਾਕੀ ਘੱਟ ਹੁੰਦੀ ਹੈ ਇਹਨਾਂ ਦੀ, ਤਾਂ ਕਈ ਵਾਰ ਇਹਨਾਂ ਨੂੰ ਹੁੰਦਾ ਕਿ ਅਸੀਂ ਜਿਵੇਂ ਖੂਨ ਦੇ ਰਹੇ ਤਾਂ ਕਮਜ਼ੋਰੀ ਨਾ ਆਵੇ। ਅਸੀਂ ਉਸ ਚੀਜ਼ ਨੂੰ ਪੂਰੀ ਕਰਨ ਲਈ ਜਿੰਨੇ ਵੀ ਲੇਬਰ ਦੇ ਸਟਾਫ ਦੇ ਮੈਂਬਰਸ ਆ ਰਹੇ ਨੇ ਤੇ ਅਸੀਂ ਉਹਨਾਂ ਵਾਸਤੇ ਦੇਸੀ ਘੀ ਦਾ ਇੰਤਜ਼ਾਮ ਕੀਤਾ ਸੀ ਤੇ ਉਹਨਾਂ ਸਾਰਿਆਂ ਨੂੰ ਦੇਸੀ ਘੀ ਦੇ ਰਹੇ ਹਾਂ, ਤਾਂ ਕਿ ਉਹ ਕੁਛ ਦੇਰ ਦੇਸੀ ਘੀ ਉਹਨਾਂ ਕੋਲ ਚੱਲੇਗਾ ਤੇ ਉਹਨਾਂ ਲਈ ਉਸ ਚੀਜ਼ ਦਾ ਬੈਨੀਫਿਟ ਰਹੇਗਾ ਤੇ ਉਹ ਕਮਜ਼ੋਰੀ ਦੂਰ ਹੋ ਜਾਏਗੀ। ਤੇ ਮੈਂ ਜਗਦੀਪ ਜੱਗਾ ਜੀ ਦਾ ਜੀ ਉਰੇ ਆਉਣ 'ਤੇ ਬਹੁਤ ਧੰਨਵਾਦ ਕਰਦਾ। ਇਹ ਉਰੇ ਆਏ ਤੇ ਜਿਹੜੇ ਮੈਂਬਰ ਸਾਡੇ ਆਏ ਨੇ, ਜਿਹੜੇ ਸਾਡੇ ਲੇਬਰ ਸਟਾਫ ਆਇਆ ਹੈਗਾ, ਉਹਨਾਂ ਨੂੰ ਜਿਹੜਾ ਸਹਿਯੋਗ ਕਰ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ, ਇੱਕ ਬਲੈਸਿੰਗ ਦੇ ਰਹੇ ਨੇ। ਇਹ ਬਹੁਤ ਵਧੀਆ ਉਪਰਾਲਾ ਸੀ। ਕੱਲ੍ਹ ਨੂੰ ਰਾਤੀ ਫੋਨ ਕੀਤਾ ਸੀ, ਬਹੁਤ ਸ਼ੋਰਟ ਸਮੇਂ 'ਤੇ ਟਾਈਮ ਕੱਢ ਕੇ ਆਏ ਨੇ। ਤੇ ਜਿਵੇਂ ਕਿ ਇਹ ਕਹਿ ਰਹੇ ਨੇ ਕਿ ਸਾਨੂੰ ਕੁਝ ਮੈਂਬਰਸ ਨੇ ਕਿਹਾ ਸੀ ਕਿ ਜਿਵੇਂ ਲੇਬਰ ਹੈ ਤਾਂ ਇਹਨਾਂ ਨੂੰ ਰਹਿੰਦਾ ਕਿ ਜਿਵੇਂ ਇਹਨਾਂ ਨੂੰ ਥੋੜ੍ਹੀ ਖੁਰਾਕੀ ਘੱਟ ਹੁੰਦੀ ਹੈ ਇਹਨਾਂ ਦੀ, ਤਾਂ ਕਈ ਵਾਰ ਇਹਨਾਂ ਨੂੰ ਹੁੰਦਾ ਕਿ ਅਸੀਂ ਜਿਵੇਂ ਖੂਨ ਦੇ ਰਹੇ ਤਾਂ ਕਮਜ਼ੋਰੀ ਨਾ ਆਵੇ। ਅਸੀਂ ਉਸ ਚੀਜ਼ ਨੂੰ ਪੂਰੀ ਕਰਨ ਲਈ ਜਿੰਨੇ ਵੀ ਲੇਬਰ ਦੇ ਸਟਾਫ ਦੇ ਮੈਂਬਰਸ ਆ ਰਹੇ ਨੇ ਤੇ ਅਸੀਂ ਉਹਨਾਂ ਵਾਸਤੇ ਦੇਸੀ ਘੀ ਦਾ ਇੰਤਜ਼ਾਮ ਕੀਤਾ ਸੀ ਤੇ ਉਹਨਾਂ ਸਾਰਿਆਂ ਨੂੰ।